ਮਹਿਤਪੁਰ ਰੋਡ ਦੇ ਉੱਤੇ ਧਰਨਾ ਲੱਗਿਆ ਸੀਗਾ। ਇਹ ਸੜਕ ਦੇ ਵਿੱਚ ਪਏ ਟੋਇਆਂ ਨੂੰ ਲੈ ਕੇ ਔਰ ਵਿੱਚ ਪਈ ਸੁਆਹ ਨੂੰ ਲੈ ਕੇ ਲੱਗਿਆ ਸੀ, ਔਰ ਲੋਕਾਂ ਦੀ ਇਹ ਮੰਗ ਕਾਫੀ ਹੱਦ ਤੱਕ ਜਾਇਜ਼ ਵੀ ਆ, ਕਿਉਂਕਿ ਲੋਕ ਪਰੇਸ਼ਾਨ ਔਰ ਬਿਮਾਰ ਬਹੁਤ ਹੋ ਰਹੇ ਆ। ਤੁਸੀਂ ਮੌਕੇ ਤੇ ਪਹੁੰਚੇ ਹੋ ਔਰ ਤੁਹਾਨੂੰ ਮੇਰੇ ਖਿਆਲ ਫਸਟ ਟਾਈਮ ਇਸ ਗੱਲ ਦਾ ਪਤਾ ਲੱਗਿਆ, ਕੀ ਕਹਿਣਾ ਚਾਹੁੰਦੇ?
ਮੇਰੇ ਹੁਣੇ ਹੀ ਧਿਆਨ ਚ ਆਇਆ ਸੀਗਾ ਵੀ ਇੱਥੋਂ ਦੇ ਕੁਝ ਮੋਹਤਬਰ ਵਿਅਕਤੀਆਂ ਨੇ ਇਹਦੇ ਲਈ ਇੱਥੇ ਪ੍ਰੋਟੈਸਟ ਕੀਤਾ। ਪਹਿਲੀ ਗੱਲ ਤਾਂ ਪ੍ਰੋਟੈਸਟ ਜਿਹੜਾ ਆਮ ਪਬਲਿਕ ਨੂੰ ਖਰਾਬ ਕਰਨਾ ਜਿਹੜਾ ਉਹ ਕਾਨੂੰਨ ਦੀ ਉਲੰਘਣਾ ਹੈਗੀ ਹੈ। ਜੇ ਕਿਸੇ ਦੀ ਇਹਨਾਂ ਦੀ ਪ੍ਰੋਬਲਮ ਸੀ, ਇਹ ਨਿੱਜੀ ਤੌਰ ਤੇ ਕੰਸਰਨ ਡਿਪਾਰਟਮੈਂਟ 'ਚ ਜਾ ਸਕਦੇ ਸੀ, ਉਸ ਆਫੀਸਰ ਨੂੰ, ਹਾਇਰ ਅਥਾਰਟੀ ਨੂੰ ਮਿਲ ਸਕਦੇ ਸੀ। ਜੇ ਇਹਨਾਂ ਨੇ ਮਿਲਿਆ, ਕੰਮ ਪੈਂਡਿੰਗ ਹੈ ਤਾਂ ਦੁਬਾਰਾ ਵੀ ਜਾਇਆ ਜਾ ਸਕਦਾ ਸੀਗਾ। ਇਸ ਤਰ੍ਹਾਂ ਰੋਡ ਬਲੌਕ ਕਰਨਾ, ਆਮ ਪਬਲਿਕ ਨੂੰ ਖਰਾਬ ਕਰਨਾ ਕਾਨੂੰਨੀ ਅਪਰਾਧ ਹੈਗਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹੋ ਸਕਦਾ ਕੁਛ ਇਹਦੇ ਸੱਜਣ ਜਿਹੜੇ ਅਪਰਾਧ ਨੂੰ ਜਾਣਕਾਰੀ ਵੀ ਰੱਖਦੇ ਹੋਣ ਤੇ ਕੁਛ ਨਾ ਰੱਖਦੇ ਹੋਣ, ਤੇ ਜਦੋਂ ਅਸੀਂ ਇਹਦੇ ਤੇ ਲੀਗਲ ਐਕਸ਼ਨ ਕਰਨਾ, ਮੁੜ ਕੇ ਇਹ ਵੀ ਹੋਇਆ ਆ ਜਾਂਦੀ ਗੱਲ ਵੀ ਵੇਖੋ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਗਾ। ਤੇ ਕਾਈਂਡਲੀ ਮੇਰੀ ਤੁਹਾਡੇ ਥਰੂ ਰਿਕੁਐਸਟ ਹੈਗੀ ਆ, ਜੇ ਕਿਸੇ ਵੀ ਮੋਹਤਬਰ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਨਿੱਜੀ ਤੌਰ ਤੇ ਕੰਸਰਨ ਆਫੀਸਰ ਨੂੰ ਮਿਲ ਸਕਦੇ ਆ।
ਬਰਾੜ ਸਾਹਿਬ, ਨਹੀਂ, ਪਰ ਮੇਰੀ ਸੁਣੋ।
ਮੇਰੇ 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 ਹੁਣੇ ਧਿਆਨ ਚ ਆਇਆ ਸੀ, ਜੇ ਮੇਰੇ ਲੈਵਲ ਦਾ ਤੇ ਮੈਂ ਉਹਨੂੰ ਹੈਂਡਲ ਕਰਨ ਵਾਸਤੇ ਬੈਠਾ, ਜੇ ਕੰਸਰਨ ਆਫੀਸਰ ਦੇ ਦੂਸਰੇ ਹੈੱਡ 'ਚ ਆਏਗਾ ਤਾਂ ਉੱਥੋਂ ਬੈਠੇ ਆ। ਅੱਗੇ ਤੋਂ ਰਿਕੁਐਸਟ ਹੈਗੀ ਆ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਂ ਠੀਕ ਹੈ, ਜਿਹੜੇ ਪ੍ਰੋਟੈਸਟ ਵੀ ਹੈਗੇ ਹੋ ਸਕਦਾ ਪਬਲਿਕ ਹੈਲਥ 'ਚ ਕਰਦੇ ਹੋਣ, ਪਰ ਉਹਦੇ ਲਈ ਮੈਥਡ ਠੀਕ ਅਡੋਪਟ ਕਰਨਾ ਚਾਹੀਦਾ। ਅੱਜ ਹੁਣੇ ਹੁਣੇ ਧਿਆਨ 'ਚ ਆਇਆ ਸੀ, ਮੈਂ ਮਾਨਯੋਗ ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ। ਇਹਦੇ ਲਈ ਢੁਕਵੇਂ ਜਿਹੜੇ ਪ੍ਰਬੰਧ ਹੈ ਉਹ ਤੁਰੰਤ ਅੱਜ ਹੀ ਕਰਾਉਣ ਲਈ ਰਿਕੁਐਸਟ ਕੀਤੀ ਹੈ। ਐਸਡੀਐਮ ਸਾਹਿਬ ਇਲੈਕਸ਼ਨ ਪ੍ਰੋਸੈਸ ਵਿੱਚ ਬਿਜੀ ਸੀ, ਮੈਂ ਵੀ ਉਸੇ ਪ੍ਰੋਸੈਸ ਵਿੱਚ ਬਿਜੀ ਸੀ, ਫਿਰ ਵੀ ਆਇਆ। ਔਰ ਜਿਹੜਾ ਇਹ ਜੈਨੂਅਨ ਪ੍ਰੋਬਲਮ ਇਹਨਾਂ ਦੀ ਹੈਗੀ, ਇਹਨੂੰ ਹੱਲ ਕਰਾਉਣ ਲਈ ਤੁਰੰਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਕੰਸਰਨ ਡਿਪਾਰਟਮੈਂਟ ਦੇ।
ਸਰ, ਢਾਈ ਮਹੀਨੇ ਪਹਿਲਾਂ ਇਹਨਾਂ ਨੇ ਇਹ ਮੰਗ ਪੱਤਰ ਦਿੱਤਾ ਵੀ ਸੀ ਐਸਡੀਐਮ ਸਾਹਿਬ ਨੂੰ, ਪਰ ਢਾਈ ਮਹੀਨੇ ਦੇ ਵਿੱਚ ਵੀ ਹਜੇ ਕੋਈ ਕਾਰਵਾਈ ਨਹੀਂ ਹੋਈ ਸੜਕ ਤੇ,
ਬ੍ਰਦਰ, ਮੈਨੂੰ ਹੁਣੇ ਹੀ ਪਤਾ ਲੱਗਿਆ ਸੀ ਵੀ ਪਹਿਲਾਂ ਇਹਨੇ ਰਿਕੁਐਸਟ ਪਾਈ ਹੈ, ਉਹਦੀ ਕੀ ਸਟੇਟਸ ਹੈਗਾ ਉਹਦੇ ਬਾਰੇ ਆਪਾਂ ਕੰਸਰਨ ਡਿਪਾਰਟਮੈਂਟ ਤੋਂ ਪਤਾ ਕਰ ਲਿਆ ਜਾਏਗਾ।
ਕਿਉਂਕਿ ਤੁਸੀਂ ਬਹੁਤ ਜ਼ਿੰਮੇਵਾਰੀ ਦੇ ਹਿਸਾਬ ਨਾਲ ਕਹਿ ਰਹੇ ਹੋ ਕਿ ਤੁਸੀਂ ਇਹ ਧਰਨੇ ਨੂੰ ਚੱਕ ਲਓ ਤੇ ਹੁਣ ਆਪਾਂ ਖੜੇ ਆ ਤੇ ਸੜਕ ਬਣਾ ਦਿੱਤੀ ਜਾਵੇ,
ਦੇਖੋ ਦੇਖੋ ਧਰਨਾ ਜਿਹੜਾ ਜਦੋਂ ਮੈਂ ਧਰਨੇ ਤੇ ਆਇਆ ਸੀ, ਧਰਨੇ ਵਾਲੇ ਸੱਜਣ ਵੀ ਹੈਗੇ ਆ, ਬਾਕੀ ਆਮ ਪਬਲਿਕ ਦੁਕਾਨਦਾਰ ਉਹਦੇ ਵਿੱਚ ਸ਼ਾਮਲ ਹੋਏ ਸੀਗੇ। ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਧਰਨੇ ਵਾਲੇ ਇੱਕ ਸਾਈਡ ਤੇ ਹੋ ਜਾਓ ਤੇ ਰਿਕੁਐਸਟ ਜਿਨ੍ਹਾਂ ਦੇ ਬਾਕੀ ਉਹ ਇੱਕ ਸਾਈਡ ਤੇ ਹੋ ਜਾਓ, ਫਿਰ ਉਹ ਸਾਈਡ ਤੇ ਚਲੇ ਗਏ। ਤੇ ਇਹ ਜਿਹੜੇ ਐਮਸੀ ਸਾਹਿਬ ਹੈਗੇ ਆ, ਇਹਨਾਂ ਨੇ ਵੀ ਰਿਕੁਐਸਟ ਨੂੰ ਜਿਹੜਾ ਫਿਲਹਾਲ ਮੰਨ ਲਿਆ ਗਿਆ ਔਰ ਮੈਂ ਇਹਨਾਂ ਦੀ ਰਿਕੁਐਸਟ ਲੈ ਕੇ ਕੰਸਰਨ ਅਥਾਰਟੀ ਤੋਂ ਕਰਵਾ ਕੇ ਦਿੰਦਾ ਮਤਲਬ
ਸੋ ਜਲਦੀ ਕੰਮ ਹੋ ਜਾਏਗਾ ਇਹਨਾਂ ਦਾ।
ਹੋ ਜਾਊਗਾ ਜੀ।